ਫਲੀਆਂ ਧਰਾਂਗੇ, ਕੱਦੂ ਰੋਜ਼ ਹੀ ਧਰ ਲੈਂਦੀ ਹੈਗੀ। ਹਾਂ, ਨਾ ਕੋਈ ਜਵਾਕ ਖਾਂਦਾ, ਨਾ ਚੰਗੇ ਲੱਗਦੇ ਨੇ, ਸਾਰਾ ਦਿਨ ਕੱਦੂ ਕੱਦੂ। ਉਹ ਅੱਜ ਤਾਂ ਫਲੀਆਂ ਦੀ ਦਾਲ ਤਾਂ ਬੜੀ ਵਧੀਆ ਲੱਗਦੀ ਹੁੰਦੀ ਹੈ। ਹਾਂ।
ਹਾਂ ਮਾਂ।
ਕੀ ਬਣਾ ਰਹੀ ਹੈ ਕੀ?
ਮੰਮੀ, ਕੱਦੂ ਹੀ ਸੀਗਾ, ਫਿਰ ਮੈਂ ਕਿਹਾ ਉਹੀ ਧਰ ਲੈਣਾ, ਤੜਕਾ ਕੱਟੀ ਜਾਂਦੀ ਸੀ ਉਹਦੇ ਵਾਸਤੇ।
ਤੜਕਾ ਕੱਟੀ ਵੀ ਜਾਂਦੀ ਸੀਗੀ। ਲੈ ਮੈਂ ਤਾਂ ਫਲੀਆਂ ਲਿਆਈ, ਅੱਜ ਤਾਂ ਆਪਾਂ ਫਲੀਆਂ ਧਰਾਂਗੇ।
ਲੈ ਭਾਈ ਆਇਆ ਸੀ ਬਾਹਰੇ?
ਨਹੀਂ, ਭਾਈ ਨਹੀਂ ਆਇਆ, ਤੇਰੀ ਤਾਈ ਕਿਉਂ ਲਿਆਈ ਹੈ?
ਮੰਮੀ, ਤੈਨੂੰ ਤਾਂ ਮੈਂ ਸਮਝਾ ਸਮਝਾ ਥੱਕ ਗਈ, ਕਿਉਂ ਲੋਕਾਂ ਦੇ ਘਰੇ ਆਹ ਨਿੱਕੇ ਮੋਟੇ ਠੱਗੀਆਂ ਚੋਰੀ ਕਰਦੀ ਰਹਿਣੀ ਆ, ਮੁੜ ਕੇ ਪਿੱਛੇ ਤੇਰੇ ਲਾਂਬਾ ਲੈ ਕੇ ਆਂਦੇ ਅਗਲੇ।
ਹਾਂ। ਨਹੀਂ, ਕੋਈ ਨਹੀਂ ਲੈ ਕੇ ਆਉਂਦਾ ਲਾਂਬਾ, ਉੱਥੇ ਕਿਹੜਾ ਇੱਕ ਵੇਲ ਹੈਗੀ ਹਜ਼ਾਰਾਂ, ਉੱਥੇ ਤਾਂ ਭਾਵੇਂ ਦੀ ਟੋਕਰਾ ਭਰ ਲਾ।
ਆਹ ਟੋਕਾ ਨਾ ਭਰ ਲਾ, ਆਪਦੀ ਬੀਜ ਲਓ, ਕਿਉਂ ਲੋਕਾਂ ਦੇ ਮੱਥੇ ਲੱਗਦੇ ਹੋ?
ਹਾਂ। ਆਪਦੀ ਕੋਈ ਨਾ, ਫਿਰ ਆਪ ਬਥੇਰੀ ਬੀਜਦੇ ਸੀ, ਉਹ ਵੀ ਆਪਣੇ ਲੈ ਜਾਂਦੇ ਹੁੰਦੇ ਸੀ। ਜੇ ਆਪਾਂ ਤੋੜ ਲਏ ਦੋ ਫਲੀਆਂ, ਫਿਰ ਕੀ ਲੋੜਾ ਆ ਗਿਆ?
ਲੋੜਾ ਆ ਗਿਆ ਨਹੀਂ ਮੰਮੀ, ਅਗਲੀ ਦਾ ਸੁਭਾਅ ਦੇਖ ਲਈਦਾ ਹੁੰਦਾ। ਹੁਣ ਜੇ ਅਗਲੀ ਆ ਗਈ ਫੇਰ ਕਿੰਨਾ ਜਲੂਸ ਨਿਕਲੂਗਾ ਆਪਣਾ, ਸਾਰੇ ਪਿੰਡ 'ਚ ਪਤਾ ਕਿ ਵੀ ਇਹੋ ਜਿਹੇ ਠੱਗੇ ਚੋਰੀਆਂ ਨੂੰ ਤੂੰ ਕਰਦੀ ਆ। ਆ ਨਾਲ ਦੇ ਪਿੰਡ 'ਚ ਕੋਈ ਗੱਲਬਾਤ ਹੋ ਜੇ, ਸ਼ੱਕ ਤੇਰੇ ਤੇ ਜਾਂਦਾ।
ਐਵੇਂ ਨਾ ਤੂੰ ਬਾਹਲਾ ਬੋਲਿਆ ਕਰ ਚਬਰ ਚਬਰ, ਤੂੰ ਮੇਰੇ ਸਿਰ ਹੀ ਲਾ ਦਿੰਦੀ ਹੁੰਨੀ ਹੈਗੀ।
ਲੈ ਲਾ ਦਿੰਨੀ ਕੀ ਆ ਮੰਮੀ, ਫਿਰ ਇਹ ਵਧੀਆ ਗੱਲਾਂ ਨੇ ਗੀਆਂ? ਸਬਜ਼ੀਆਂ ਭੋਰਾ ਵੀਹ ਤੀਹ ਰੁਪਏ ਦੀ ਸਬਜ਼ੀ ਆਂਦੀ, ਭਾਈ ਤੋਂ ਲੈ ਲਓ ਦੱਸ।
ਕੋਈ ਗੱਲ ਨਹੀਂ ਹੈਗੀ, ਤੂੰ ਮੇ- ਮੇ- ਮੈਂ ਤੇਰੀ ਸੱਸ ਹੈ ਕਿ ਤੂੰ ਮੇਰੀ ਸੱਸ ਹੈ? ਮੈਨੂੰ ਬਾਹਲੀਆਂ ਸਮਝਾਉਣੀਆਂ ਗੱਲਾਂ।
ਉਹ ਬਸ ਮਾਂ, ਤੇਰੇ ਨਾਲ ਤਾਂ ਮੱਥਾ ਮਾਰਨ ਦਾ ਨਾ ਕੋਈ ਫਾਇਦਾ ਨਹੀਂ ਹੈਗਾ। ਕੋਈ ਨਾ, ਧਰ ਲੈਣੀ ਆ, ਫਲੀਆਂ ਲਿਆਂਦੀਆਂ ਤੇਰੀਆਂ।
ਨਾਲੇ ਤਾਂ ਸਬਜ਼ੀ ਲਿਆ ਕੇ ਦਿੱਤੀ ਹੈ, ਨਾਲੇ ਐਂ ਬੋਲਦੀ ਹੈਗੀ।
ਲੈ ਸਬਜ਼ੀ ਤਾਂ ਬਣ ਗਈ, ਹੁਣ ਐ ਕਰਦੇ ਆਂ, ਆਟਾ ਵੀ ਗੁੰਨ ਹੀ ਲੈਣੀ ਆ, ਜਦੋਂ ਨਹੀਂ ਆਉਣਗੇ ਉਦੋਂ ਗਰਮ ਗਰਮ ਲਾ ਕੇ ਰੋ- ਬਾਹਰ ਕੌਣ ਆ?
ਕੁੜੇ ਕਰੀਓ ਤੁਸੀਂ?
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਤਾਂ ਠੀਕ ਹੈ, ਤੇਰੀ ਮਾਂ ਕਿੱਥੇ ਹੈਗੀ?
ਅੰਦਰ ਹੀ ਆ, ਮੈਂ ਬੁਲਾ ਲੈਣੀ ਕੋਈ ਨਾ ਤਾਈ।
ਬੁਲਾਉਣਾ ਤਾਂ ਕੀ ਹੈਗਾ, ਮੈਂ ਹੀ ਅੰਦਰ ਵਗ ਜਾਨੀ ਹੈਗੀ।
ਕੀ ਹੋ ਗਿਆ ਤਾਈ, ਭੜਕੀ ਕਾਹਤੋਂ ਪਈ ਐ?
ਭੜਕੀ ਕਿਉਂ ਹੈਗੀ? ਉਹਨੂੰ ਐ ਪੁੱਛ ਤੇ ਸਾਡੇ ਨਾ ਬਿਨਾਂ ਪੁੱਛੇ ਸਾਰੀ ਸਬਜ਼ੀ ਤੋੜ ਲਈ, ਫਲੀਆਂ ਤੋੜ ਲਈ ਸਾਰੀਆਂ। ਮੇਰੀ ਸੱਸ ਨੇ ਆਪਦੀਆਂ ਅੱਖਾਂ ਨਾਲ ਦੇਖ ਲਿਆ ਤੇ ਮੈਂ ਕਿਹਾ ਚੱਲ ਮੈਂ ਆਪਦੀਆਂ ਅੱਖਾਂ ਨਾਲ ਆਪ ਦੇਖ ਕੇ ਆਉਣੀ ਹੈਗੀ। ਇਸ ਤਾਂ ਸ਼ਾਮ ਦੀ ਸਬਜ਼ੀ ਵਾਸਤੇ ਰੱਖੀਆਂ ਸੀਗੀਆਂ, ਸ਼ਾਮ ਨੂੰ ਸਬਜ਼ੀ ਬਣਾਵਾਂਗੀ।
ਪਰ ਤਾਈ, ਮੰਮੀ ਤਾਂ ਫਲੀਆਂ ਕੋਈ ਲੈ ਕੇ ਨਹੀਂ ਆਈ ਹੈਗੀ।
ਲੈ ਕੇ ਕਿਉਂ ਨਹੀਂ ਆਈ ਹੈਗੀ? ਸਾਡੇ ਸਾਹਮਣੇ ਲੈ ਕੇ ਆਈ ਹੈਗੀ ਉਹ, ਪੁੱਛ ਉਹਨੂੰ।
ਆ ਲੈ ਆਈ ਗਈ ਮੰਮੀ, ਤੂੰ ਆਪ ਹੀ ਕਰ ਲੈ ਗੱਲ ਤਾਈ।
ਹਾਂ, ਕੀ ਕਹਿੰਦੀ ਤੂੰ? ਗੱਲਾਂ ਮਾਰੀ ਜਾਂਦੀ ਮੇਰੇ ਨੂੰਹ ਨਾਲ।
ਗੱਲਾਂ ਕੀ ਮਾਰਨੀਆਂ ਨੇ, ਤੁਹਾਨੂੰ ਸ਼ਰਮ ਚਾਹੀਦੀ ਹੈ ਮਾੜੀ ਮੋਟੀ। ਤੇ ਤੂੰ ਬਿਨਾਂ ਪੁੱਛੇ ਸਬਜ਼ੀ ਸਾਰੀ ਤੋੜ ਲਈ ਸਾਡੇ।
ਕਿਹੜੀ ਤੋੜ ਲਿਆਂਦੀ? ਦੋ ਫਲੀਆਂ ਲਿਆਂਦੀਆਂ ਨੇਗੀਆਂ, ਤੁਸੀਂ ਕਿਹੜਾ ਸਾਡੇ ਤੋੜਦੀਆਂ ਨਹੀਂ ਸੀ ਹੁੰਦੀਆਂ, ਬਥੇਰੀ ਤੋੜਦੀਆਂ ਹੁੰਦੀਆਂ ਸੀਗੀਆਂ।
ਜੇ ਤੁਹਾਨੂੰ ਇੰਨਾ ਸ਼ੌਂਕ ਹੈਗਾ, ਤੁਸੀਂ ਆਪਦੀ ਲਾ ਕੇ ਆਪ ਤੋੜ ਕੇ ਖਾ ਲਿਆ ਕਰੋ, ਦੂਜਿਆਂ ਦੇ ਨਾ ਤੁਸੀਂ ਫਰੀ ਦੀ ਖਾਇਆ ਕਰੋ ਤੁਸੀਂ ਸਬਜ਼ੀ।
ਫਰੀ ਦੀ ਤੁਸੀਂ ਬਥੇਰੀ ਖਾਂਦੇ ਰਹੇ ਹੋ ਤਾਂ ਪਹਿਲਾਂ ਸਾਡੇ ਲਾਈਫ ਸੀ, ਸਾਡੇ ਹੁਣ ਪਸੇਤੀ ਲਾਈ ਵੇ, ਤੂੰ ਬਥੇਰੀ ਖਾਵੇਂਗੀ।
ਅਸੀਂ ਨਹੀਂ ਖਾਂਦੇ, ਸਾਡੇ ਤਾਂ ਵਾਧੂ ਸਾੜ ਸੜਦਾ ਹੈਗਾ ਸਬਜ਼ੀ ਦਾ। ਅਗਲਾ ਆਪਦੇ ਵਾਸਤੇ ਲਾਉਂਦਾ ਹੈਗਾ, ਜਿਹੜਾ ਆਉਂਦਾ ਜਣਾ ਖਣਾ ਗਾਹ ਪਾ ਕੇ ਤੁਰ ਜਾਂਦਾ ਹੈਗਾ। ਅਸੀਂ ਲੋਕਾਂ ਵਾਸਤੇ ਥੋੜੀ ਲਾਈਏ ਸਬਜ਼ੀ ਉਹ।
ਕੋਈ ਗੱਲ ਨਹੀਂ ਤਾਈ, ਅੱਗੇ ਤੋਂ ਨਹੀਂ ਤੋੜ ਕੇ ਲਿਆਉਂਦੀ ਮੰਮੀ।
ਮੰਮੀ, ਮੈਂ ਤੈਨੂੰ ਕਿੰਨੇ ਵਾਰੀ ਕਿਹਾ, ਕਿਉਂ ਲੋਕਾਂ ਨੂੰ ਐ ਲਾਂਭੇ ਲੈ ਲਾਉਣੀ ਹੈ ਤੂੰ?
ਨਹੀਂ, ਇਹਨੂੰ ਤਾਂ ਉਹੀ ਜਾਤ ਸੁਭਾਅ ਪਈ ਵੀ ਹੈਗੀ, ਉੱਠ ਕੇ ਤੁਰ ਪੈਂਦੀ ਹੈਗੀ।
ਹਾਂ, ਆਪਦੀ ਗਲਤੀ ਨਾ ਮੰਨੀ ਮੰਮੀ ਕਦੇ ਤੂੰ।
ਦੀ ਗਲਤੀ ਨੂੰ ਇਹਦੀ ਕੀ ਕਰਤਾ? ਦੋ ਫਲੀਆਂ ਹੀ ਤੋੜ ਕੇ ਲਿਆਏ, ਹੋਰ ਕੀ ਕਰ ਲਿਆ ਇਹਨਾਂ ਨੇ?
ਲੈ, ਹੁਣ ਕਿਉਂ ਪੱਲਾ ਛੁਡਾ ਕੇ ਜਾਨੀ ਹੈਗੀ? ਨਾਲੇ ਪਤਾ ਸਾਰੇ ਪਿੰਡ ਨੂੰ ਨਾ ਇਹਦੇ ਤੇ ਸ਼ੱਕ ਰਹਿੰਦਾ ਹੈਗਾ, ਕਦੇ ਲੋਕਾਂ ਦੇ ਬੁਰਸ਼ ਚੱਕ ਲਏ, ਕਦੇ ਕੱਪੜੇ ਚੱਕ ਲਏ, ਪਤਾ ਨਹੀਂ ਕਿਉਂ ਨਹੀਂ ਇਹ ਚੋਰੀ ਦੀ ਆਦਤ ਜਾਂਦੀ ਹੈਗੀ। ਨਾਲ ਨਾਲ ਸਾਡੀ ਵੀ ਬੇਇੱਜ਼ਤੀ ਕਰਾ ਰੱਖੀ ਹੈ। ਆ ਲਓ ਜੀ ਪਾਣੀ। ਤੇ ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀਗੀ।
ਹਾਂ ਦੱਸ, ਕੀ ਗੱਲ ਕਰਨੀ ਜਿਹੜਾ ਮੈਨੂੰ ਸਾਹ ਵੀ ਨੀ ਲੈਣ ਦਿੱਤਾ?
ਗੱਲ ਤਾਂ ਕੀ ਕਰਨੀ ਆ, ਉਹੀ ਜਿਹੜੇ ਮੈਂ ਤੁਹਾਨੂੰ ਰੋਜ਼ ਲਾਂਭੇ ਦਿੰਨੀ ਆ। ਅੱਜ ਮੰਮੀ ਦੀ ਗੱਲ ਸੁਣ ਲਓ, ਕਸ਼ਮੀਰੋਂ ਤਾਂ ਆਈ ਕਿ ਉਹਨਾਂ ਚੋਰੀ ਉਹਨਾਂ ਦੀ ਫਲੀਆਂ ਤੋੜ ਲਈ ਤੇ ਉਹ ਪਿੱਛੋਂ ਹੀ ਲਾਂਭਾ ਲੈ ਕੇ ਆ ਗਈ।
ਕੋਈ ਨਾ, ਤੂੰ ਬਾਹਲਾ ਨਾ ਬੋਲੇਗਾ, ਠੀਕ ਆ? ਮੈਂ ਕਰਦਾ ਮੰਮੀ ਨਾਲ ਗੱਲ ਵੀ ਉਹਨੂੰ ਦੱਸ ਕੀ ਆ, ਨਿੱਕੇ ਨਿੱਕੀਆਂ ਲੋਕਾਂ ਦੀਆਂ ਚੀਜ਼ਾਂ ਚੱਕ ਕੇ ਕੀ ਉਹਦਾ ਘਰ ਭਰ ਜੂਗਾ?
ਉਹੀ ਤਾਂ ਮੈਂ ਸਮਝਾਉਂਦੀ ਸੀ, ਤੇ ਜੇ ਮੈਂ ਕੁਝ ਮੂਹਰੋਂ ਬੋਲ ਪਈ ਫਿਰ ਮੰਮੀ ਮੇਰੇ ਮਗਰ ਪੈ ਗਈ, ਮੇਰੇ ਨਾਲ ਲੜਨ ਲੱਗ ਗਈ। ਹੁਣ ਤੁਸੀਂ ਆਪ ਹੀ ਦੱਸੋ ਵੀ ਰੋਜ਼ ਕੋਈ ਨਾ ਕੋਈ ਆਪਣੇ ਘਰੇ ਬਾਹਰ ਲਾਂਭਾ ਲੈ ਕੇ ਆ ਜਾਂਦਾ, ਇਹ ਗੱਲਾਂ ਚੰਗੀਆਂ ਲੱਗਦੀਆਂ ਨੇ?
ਕੋਈ ਨਾ, ਇਹ ਤਾਂ ਗੱਲਾਂ ਚੰਗੀਆਂ ਤਾਂ ਨਹੀਂ ਹੈਗੀਆਂ, ਪਰ ਮੰਮੀ ਦੀ ਆਦਤ ਆ, ਕੀ ਕਰੀਏ? ਕੋਈ ਨਾ, ਮੈਂ ਸਮਝਾਉਣਾ ਉਹਨੂੰ।
ਤੁਸੀਂ ਕਰਕੇ ਦੇਖ ਲਓ ਮੰਮੀ ਨਾਲ ਗੱਲ। ਤੇ ਰੋਟੀ ਲਿਆਵਾਂ ਤੁਹਾਡੇ ਵਾਸਤੇ?
ਨਾ, ਰੁਕ ਜਾ, ਪਹਿਲਾਂ ਮੇਰੇ ਕੱਪੜੇ ਰੱਖਿਆ ਬਾਥਰੂਮ 'ਚ, ਮੈਂ ਨਹਾਉਣਾਗਾ, ਫੇਰ ਖਾਣਾ ਰੋਟੀ।
ਚਲ ਠੀਕ ਹੈ, ਲੈ ਮੈਨੂੰ ਗਲਾਸ ਫੜਾ ਦਿਓ, ਤੁਸੀਂ ਵਗ ਜਾਓ ਬਾਥਰੂਮ 'ਚ, ਮੈਂ ਕੱਪੜੇ ਰੱਖ ਦਿੰਦੀ ਬਾਰੇ।
ਠੀਕ। ਹਾਂ ਬੇਬੇ, ਮੈਂ ਤਾਂ ਆ ਗਿਆ। ਮੈਂ ਤੈਨੂੰ ਐਂ ਕਹਿਣਾ ਸੀ, ਹੈਂ, ਤੂੰ ਲੋਕਾਂ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਨਾ ਚੱਕ ਕੇ ਲਿਆਇਆ ਕਰ, ਠੀਕ ਆ?
ਹਾਂ।
ਐਵੇਂ ਚੰਗਾ ਨਹੀਂ ਲੱਗਦਾ ਹੈਗਾ। ਆਪਣੇ ਕੋਲੇ ਜਿੰਨਾ ਹੈਗਾ ਆਪਾਂ ਉਹਦੇ 'ਚ ਰੁੱਖੀ ਮਿੱਸੀ ਖਾ ਕੇ ਟਾਈਮ ਪਾਸ ਕਰ ਲਾਂਗੇ, ਪਰ ਰੋਜ਼ ਦੇ ਲਾਂਭਿਆਂ ਤੋਂ, ਠੀਕ ਆ, ਐਂ ਚੰਗਾ ਹੈਗਾ।
ਆਉਂਦੇ ਦੇ ਤੇਰੇ ਭਰਤੇ ਕੰਨ, ਦੱਸ ਤੜਕੇ ਤੇ ਕੋਈ ਉਹ ਤੋਂ ਗੱਲ ਨਹੀਂ ਪਚਾਈ ਗਈ।
ਉਹ ਬੇਬੇ, ਉਹਨੇ ਮੇਰੇ ਕੀ ਕੰਨ ਭਰਨੇ ਨੇ ਕਿ ਉਹਨੇ ਤਾਂ ਐਂ ਦੱਸਿਆ ਹੀ ਹੈਗਾ ਵੀ ਐਂ ਕਰਕੇ ਬੇਬੇ ਨੇ ਐਂ ਕਹੋ ਕਰਤਾ, ਫਿਰ ਕੀ ਹੋ ਗਿਆ ਜੇ ਚੰਗੀ ਗੱਲ ਹੀ ਕਹੀ ਆ ਉਹਨੇ, ਸਹੀ ਗੱਲ ਕਹੀ ਆ।
ਫਿਰ ਮੈਂ ਕਿਹੜਾ ਕੁਛ ਹੋਰ ਕਹਿਨੀ ਆ ਪੁੱਤ, ਮੈਂ ਵੀ ਕੁਛ ਨਹੀਂ ਕਹਿੰਦੀ ਹੈਗੀ। ਕੀ ਗੱਲ ਹੋ ਗਈ ਜੇ ਮੈਂ ਉਹਨਾਂ ਦੇ ਦੋ ਫਲੀਆਂ ਤੋੜ ਲਿਆਈ? ਐ ਤਾਂ ਅਗਲਾ ਤੋੜ ਹੀ ਲੈਂਦਾ ਹੁੰਦਾ ਆਸ ਗੁਆਂਢ, ਨਾਲੇ ਤਾਂ ਅੱਗੋਂ ਤੁਹਾਡਾ ਘਰ ਬੰਨ੍ਹਦੀ ਆ, ਨਾਲੇ ਐਂ ਬੋਲਦੇ ਹੋ ਮੈਨੂੰ।
ਤੂੰ ਪੁੱਛ ਕੇ ਤੋੜਦੀ ਆ, ਉਹ ਗੱਲ ਹੋਰ ਹੁੰਦੀ ਆ ਬੇਬੇ।
ਹਵਾ ਨਾਲ ਨਾ ਪੱਤੇ ਪੱਤੇ ਹੋ ਜਾਂਦੇ ਵਿਹੜੇ 'ਚ।
ਤਾਂ ਉਹ ਮੇਰੇ ਟੀਪਨ ਲਿਆ ਕੇ ਦੇ ਯਾਰ, ਮੈਂ ਫੈਕਟਰੀ ਜਾਣਾ, ਲੇਟ ਹੋਈ ਜਾਣਾ।
ਹਾਂਜੀ। ਲਿਆ ਦਿੰਨੀ ਜੀ।
ਉਹ ਸਬਜ਼ੀ ਫਿਰ ਮ- ਫਲੀਆਂ ਦੀ ਬਣਾਤੀ ਸੀ ਸਿਰ ਤੇ?
ਨਹੀਂ ਮੰਮੀ, ਫਲੀਆਂ ਨਹੀਂ ਬਣਾਈਆਂ, ਆਲੂ ਪਏ ਸੀ ਉਹ ਬਣਾਤੇ, ਫਲੀਆਂ ਸ਼ਾਮ ਨੂੰ ਬਣਾਉਂਗੀ।
ਚੱਲ ਸ਼ਾਮ ਨੂੰ ਬਣਾ ਲੈ ਫਿਰ ਤੇਰੀ ਮਰਜ਼ੀ।
ਮੇਰੀ ਗੱਲ ਸੁਣ, ਤੂੰ ਮੰਮੀ ਦੇ ਨਿਖੇਜਾ ਨਾ ਕਰ, ਠੀਕ ਆ? ਮੈਂ ਸਮਝਾਤੀ ਉਹਨੂੰ ਗੱਲ, ਹੌਲੀ ਹੌਲੀ ਉਹਦੇ ਖਾਨੇ 'ਚ ਪਊਗੀ।
ਕੋਈ ਗੱਲ ਨਹੀਂ ਜੀ, ਮੈਂ ਤਾਂ ਕਿਉਂ ਖਿਜਣਾ ਮੰਮੀ ਤੇ, ਮੈਂ ਤਾਂ ਮੰਮੀ ਦੇ ਫਾਇਦੇ ਲਈ ਕਹਿੰਦੇ ਸੀ ਵੀ ਕਿਉਂ ਐਵੇਂ ਚਾਰ ਫਲੀਆਂ ਪਿੱਛੇ ਲੋਕਾਂ ਤੋਂ ਬੇਇੱਜ਼ਤੀ ਕਰਾਈ ਹੈ। ਆ ਦਸ ਵੀਹ ਰੁਪਏ ਸਬਜ਼ੀ ਆਉਂਦੀ ਹੈ ਜਿਹੜੀ ਵੀ, ਤਿੰਨ ਤਾਂ ਭੱਜੀ ਆ ਘਰੇ।
ਉਹ ਤਾਂ ਠੀਕ ਆ, ਹੁਣ ਮੰਮੀ ਨੂੰ ਕੀ ਸਮਝਾਈਏ, ਇਹਨੂੰ ਆਦਤ ਪਈ ਹੋਈ ਹੈ ਜਿਹੜੀ, ਹੌਲੀ ਹੌਲੀ ਸੁਧਰੂਗੀ।
ਚਲ ਕੋਈ ਨਾ ਜੀ, ਮੈਂ।
ਫੇਕ ਦੇਣੇ ਤੁਹਾਨੂੰ।
ਇੱਕ ਨਾ ਢੂਹੀ ਸਿੱਧੀ ਕਰਨ ਲੱਗ ਗਈ ਸੀਗੀ ਕੰਮ ਧੰਦਾ ਕਰਕੇ, ਮਹਾਂ ਬਿੰਦ ਢੂਹੀ ਸਿੱਧੀ ਕਰ ਲਾਂ।
ਹਾਂ। ਅੱਛਾ। ਤੇ ਬਹੂ?
ਬਹੂ ਪੇਕੀ ਗਈ ਹੋਈ ਐ, ਨਾਲ ਹੀ ਮੁੰਡਾ ਵਗ ਗਿਆ।
ਬਸ ਮਿਲਣ ਵਗ ਗਈ।
ਹਾਂ, ਮਿਲਣ ਵਗ ਗਿਆ।
ਆ ਪਿਆਜ਼ ਜੇ ਰੱਖੀ ਬੈਠੀ ਹੈ, ਵੋਟੀ ਕਿਵੇਂ ਹੈਗੀ?
ਇਹ ਮੈਨੂੰ ਆਈ ਸੀ, ਮੈਂ ਕਿਹਾ ਅੱਜ ਸਬਜ਼ੀ ਬਣਾਉਂਗੀ ਸੁੱਕੀ, ਚੱਲ ਵਧੀਆ ਜੀ ਸਬਜ਼ੀ ਬਣਾ ਲੂੰਗੀ ਮੈਂ ਕਿਹਾ, ਤੇ ਖਾ ਲਾਂਗੇ, ਕੋਲੇ ਰੱਖ ਲਏ ਸੀ, ਮੈਂ ਕਿਹਾ ਚੀਰ ਲੂੰਗੀ ਬੈਠੀ ਬੈਠੀ।
ਹਾਂ, ਤੂੰ ਤਾਂ ਵਧੀਆ ਸਬਜ਼ੀਆਂ ਤੇ ਸੁੱਕੀਆਂ ਤੇ ਲੱਗੀ ਵੀ ਹੈਗੀ।
ਹੋਰ
ਹਾਂ, ਕਿੰਨੇ ਦੀ ਲਿਆਂਦੀ ਸੀ?
ਪਤਾ ਨਹੀਂ ਬਣੇ ਤਾਂ ਬਹੂ ਲੈ ਕੇ ਆਈ ਸੀ, ਮੱਸਿਆ ਤੇ ਗਈ ਸੀਗੀ, ਚਾਰ ਹੋਰ ਚੀਕੂ ਲੈ ਕੇ ਆਈ ਸੀ ਇਹ।
ਉਹ ਵਧੀਆ ਨੇ ਬੋਟੀਆਂ ਤਾਂ, ਮਜ਼ਬੂਤ ਨੇ।
ਹਾਂ, ਮਜ਼ਬੂਤ ਨੇ, ਸੋਹਣੀਆਂ ਨੇ ਬੋਟੀਆਂ। ਚੰਗਾ ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਣੀ ਆ।
ਬਣਾ ਲਿਆ।
ਹਾਂ,
ਲੈ ਦੇਖਾਂ, ਮੈਨੂੰ ਲੱਗਦਾ ਬਣ- ਲੱਗ ਗਈ ਚਾਹ ਬਣਾਉਣ ਹਨਾ, ਇਹਨੂੰ ਕਿਹੜਾ ਪਤਾ ਲੱਗਦਾ ਹੈਗਾ। ਹੋਰ
ਮੈਂ ਚਾਹ ਲੈ ਕੇ ਆਈ ਸੀ, ਆਪ ਉੱਠ ਕੇ ਵੀ ਵਗ ਗਈ। ਲੈ ਉਹ ਤਾਂ ਵੋਟ ਹੀ ਵੀ ਲੈ ਗਈ। ਬੂਆ ਮਰ ਜਾ, ਕਿੱਡੀ ਕੁੱਤੀ ਆਦਤ ਹੈਗੀ, ਮੰਗ ਲੈਂਦੀ ਮੈਂ ਦੇ ਦਿੰਦੀ, ਹੁਣੇ ਜਾਂਦੀ ਆ ਮਗਰੇ। ਜੇ ਪੁੱਛਿਆ ਜਾਂਦੀ ਫੇਰ ਕੋਈ ਗੱਲ ਨਹੀਂ ਸੀ, ਲਿਆਉਣੀ ਆ ਜਾ ਕੇ ਘਰੇ ਜਾਂਦੀ ਆ।
ਕਿੱਥੋਂ ਲੈ ਕੇ ਆਈ ਮੰਮੀ? ਕਿਸ ਦੇ ਕਿਸ ਦੇ ਘਰੋਂ ਚੱਕ ਕੇ ਲੈ ਕੇ ਆਈ ਹੋਏਗੀ?
ਇਹ ਵੀ ਲੈ ਆਈ। ਨਹੀਂ ਨਹੀਂ, ਭਾਈ ਫਿਰਦਾ ਸੀ, ਮੈਂ ਉਹ ਤੋਂ ਲੈ ਕੇ ਆਈ ਹੈਗੀ।
ਲੈ ਚੱਲ ਸ਼ੁਕਰ ਆ, ਆਹ ਤਾਂ ਵਧੀਆ ਕੰਮ ਕੀਤਾ ਮੰਮੀ ਤੂੰ ਪਹਿਲੀ ਵਾਰ ਜਿਹੜਾ ਤੂੰ ਮੁੱਲ ਦਸ ਵੀਹ ਰੁਪਏ ਲਾਈ ਲਈ।
ਹੋਰ ਹਾਂ, ਹੋਰ ਮੈਂ ਕਿਹਾ ਚੱਲ ਹੈ ਨਹੀਂ ਗੀ ਸਬਜ਼ੀ ਪਾਉਣ ਨੂੰ, ਵੀ ਮੈਂ ਲੈ ਲੈਣੀ ਹੈਗੀ, ਭਾਈ ਫਿਰਦਾ ਸੀਗਾ।
ਚੱਲ ਕੋਈ ਨਾ। ਹਾਂ ਠੀਕ ਆ। ਮ- ਮੰਮੀ ਮੜੀ ਨਾ ਮੈਂ ਚਾਹ ਧਰ ਕੇ ਆਈ ਆ, ਦੇਖੀ ਜਾ ਕੇ।
ਦੇਖ ਕੇ ਆਵਾਂ।
ਹਾਂ ਚੱਲ ਸ਼ੁਕਰ ਆ ਮੇਰੀ ਮਾਂ ਨੇ ਵੀ ਕਦੇ ਕੋਈ ਆਪਦੀ ਜੇਬ ਚੋਂ ਪੰਜੀ ਕੱਢ ਕੇ ਚੀਜ਼ ਲਿਆਂਦੀ ਨਹੀਂ, ਇਹ ਤਾਂ ਲੋਕਾਂ ਦੇ ਘਰੋਂ ਚੱਕ ਚੱਕ ਲਿਆਉਂਦੀ ਰਹਿੰਦੀ ਸੀ। ਚੱਲ ਇਹ 'ਚ ਪਾ ਲਈ ਸਬਜ਼ੀ।
ਲੈ ਆ ਪਈ ਆ ਵੋਟੀ, ਇੰਨਾ ਸ਼ੁਕਰ ਮੈਂ ਮਗਰ ਆ ਗਈ, ਨਹੀਂ ਤਾਂ ਇਹਨੇ ਲੁਕੋ ਹੀ ਦੇਣੀ ਸੀ। ਕੁੜੇ ਕੁੜੀਏ,
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ।
ਬਹਿ ਜਾ।
ਬੈਠ ਤਾਂ ਜਾਊਂਗੀ, ਬੈਠਣ ਵਾਲੀ ਕਿਹੜੀ ਗੱਲ ਆ? ਦੇ ਕਰਤੂਤ
ਕੀ ਹੋ ਗਿਆ ਚਾਚੀ, ਸਮਝੀ ਨਹੀਂ ਮੈਂ।
ਆ ਤੇਰੀ ਸੱਸ ਕਲੇ ਕੁੱਤੀਆਂ ਗੱਲਾਂ ਕਰਨ ਨੂੰ ਹਟਦੀ ਨਹੀਂ ਹੈਗੀ ਇਹ ਚੋਰੀ ਚਪਟੇ ਦੀਆਂ।
ਨਹੀਂ ਨਹੀਂ ਚਾਚੀ, ਇਹ ਤਾਂ ਬਾਹਰ ਭਾਈ ਆਇਆ ਸੀ ਮੰਮੀ, ਉੱਥੇ ਲੈ ਕੇ ਆਏ, ਮੈਨੂੰ ਦੱਸਿਆ ਮੰਮੀ ਨੇ।
ਲੈ ਹੱਦ ਕਰਦੀ ਐ, ਨਹੀਂ ਲਿਆਈ ਸਾਡੀ ਵੋਟੀ ਚੱਕ ਕੇ ਲਿਆਈ ਐ, ਮੇਰੀ ਨੂੰ ਚਾਰ ਵੋਟੀਆਂ ਲਿਆਈ ਸੀ ਇਹ।
ਨੀ ਕੀ ਕਰੀ ਜਾਂਦੀ ਤੂੰ ਮੇਰੇ ਨੂੰ ਨਾ ਕੁਤਰ ਕੁਤਰ?
ਕੁਤਰ ਕੁਤਰ ਕਰਾਂ ਨਾ, ਵੋਟੀ ਚੱਕ ਲਈ।
ਨੀ ਕੀ ਹੋ ਗਿਆ, ਦੋ ਰੁਪਈਆਂ ਦੀ ਬੋਟੀ ਹੈਗੀ, ਫਿਰ ਜੇ ਆਪਣਾ ਦਰਾਣੀ ਜਠਾਣੀ ਦਾ ਹੋਰ ਕੀ ਕੰਮ ਹੁੰਦਾ ਕਿ ਜੇ ਆਪਾਂ ਲਵਾਂ ਦੇਵਾਂਗਾ ਨਹੀਂ?
ਤੂੰ ਪੁੱਛ ਕੇ ਪੁੱਛ ਕੇ ਲੈ ਆਉਂਦੀ
ਮੈਂ ਤੈਨੂੰ ਪੁੱਛੀ ਤਾਂ ਗਈ ਹੈਗੀ ਵੀ ਕਿੰਨੇ ਦੀ ਲੈਤੀ, ਕਿੰਨੇ ਦੀ ਲੈਤੀ ਹੈਗੀ।
ਫਿਰ ਤਾਂ ਐਂ ਤਾਂ ਨਹੀਂ ਕਿਹਾ ਵੀ ਮੈਂ ਲੈ ਕੇ ਜਾਣੀ ਆ, ਮੈਂ ਤਾਂ ਚਾਹ ਕਰਨ ਬਾਗੀ, ਤੂੰ ਲੈ ਕੇ ਡੰਡੀ ਲੱਗੀ।
ਚੱਲ ਕੋਈ ਨਾ, ਫਿਰ ਕੀ ਹੋ ਗਿਆ ਜੇ ਦੋ ਰੁਪਈਆਂ ਦੀ, ਦਸ ਰੁਪਈਆਂ ਦੀ ਬੋਟੀ ਹੈਗੀ, ਕਿੱਡੀ ਕੁ ਗੱਲ ਹੈਗੀ।
ਗੱਲ ਭਾਵੇਂ ਭੋਰਾ, ਚੋਰੀ ਚੱਕਣ ਦੀ ਬਹੁਤ ਮਾੜੀ ਗੱਲ ਐ ਇਹ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਲੋੜਾ ਨਹੀਂ ਆ ਗਿਆ ਜੇ ਦਸ ਰੁਪਈਆਂ ਦੀ ਚੀਜ਼ ਲੈ ਆਂਦੀ ਮੈਂ।
ਮੰਮੀ, ਤੂੰ ਤਾਂ ਚੁੱਪ ਹੀ ਕਰ ਜਾ। ਕੋਈ ਨਾ ਚਾਚੀ, ਜੇ ਵਹੁਟੀ ਤੁਹਾਡੀ ਮੈਂ ਖਾਲੀ ਕਰ ਦਿੰਦੀ ਆ।
ਤੂੰ ਖਾਲੀ ਕੀ ਕਰ ਦੇਂਗੀ? ਮੈਂ ਆਪ ਹੀ ਕਰੂੰ, ਸਾਡੀ ਵੋਟੀ ਹੈਗੀ, ਤੂੰ ਖਾਲੀ ਕਰ ਦੇਂਗੀ? ਲੈ ਦੱਸ, ਮਿੰਟ ਤੇ ਚੱਕ ਲਈ। ਬੂ ਮੈਂ ਮਰ ਜਾ, ਹਾਏ ਨੀ ਤੂੰ ਕਿੱਡੀ ਮਾੜੀ ਹੈਗੀ, ਬੁਰਸ਼ ਵੀ ਸਾਡਾ ਕਿਹੜੇ ਵੇਲੇ ਚੱਕ ਲਿਆਈ? ਅਸੀਂ ਤਾਂ ਆਖਿਆ ਕਿਤੇ ਹਨੇਰੀ ਛੁੱਟ ਗਿਆ ਹੋਊਗਾ।
ਤੇਰਾ ਬੁਰਸ਼ ਕਿੱਥੇ? ਬੁਰਸ਼ ਤਾਂ ਸਾਡਾ ਹੈਗਾ।
ਕੌਣ ਕਹਿੰਦਾ ਸਾਡਾ ਬੁਰਸ਼ ਸਾਡਾ ਹੈਗਾ?
ਹੋਵੇ ਨਾ ਤੇਰਾ, ਉਹੀ ਬਣਾ ਦਿੰਨੀ ਹੁੰਨੀ ਆ।
ਚੱਕ ਕੇ ਲਿਆਈ ਐ।
ਬ-
ਕੋਈ ਨਾ, ਤੂੰ ਲੈ ਜਾ, ਲੈ ਜਾਣੇਗਾ, ਬੁਰਸ਼ ਤਾਂ ਹੈਗਾ ਸਾਡਾ।
ਬਸ ਕਰ ਮੰਮੀ, ਇਹ ਬੁਰਸ਼ ਵੀ ਇਹਨਾਂ ਦਾ ਹੀ ਆ। ਜਦੋਂ ਤੂੰ ਹੋਰ ਚੀਜ਼ਾਂ ਨਹੀਂ ਛੱਡਦੀ, ਫਿਰ ਇਹ ਕਿਵੇਂ ਛੱਡਦੀ ਹੂੰ? ਕੋਈ ਨਾ ਚਾਚੀ, ਤੂੰ ਲੈ ਜਾ ਬੁਰਸ਼। ਇਹ ਮੇਰੀ ਮਾਂ ਦੀ ਕਰਤੂਤਾਂ ਮਾੜੀਆਂ ਨੇ, ਕਿਉਂ ਨਹੀਂ ਟਿਕਦੀ ਹੈਗੀ ਮੰਮੀ ਤੂੰ? ਸਾਰਾ ਕੁਝ ਘਰੇ ਹੈਗਾਗਾ, ਫਿਰ ਵੀ ਲੋਕਾਂ ਦੇ ਘਰੋਂ ਚੋਰੀ ਕਰਨੋਂ ਨਹੀਂ ਹਟਦੀ।
ਨਹੀਂ, ਬਥੇਰੇ ਮੇਰੀ ਇਹ ਚੀਜ਼ਾਂ ਲੈ ਕੇ ਗਈ ਹੈਗੀ, ਵਾਧੂ ਪਾਈਆਂ ਹੁੰਦੀਆਂ ਸੀ, ਲੈ ਜਾਂਦੀ ਹੁੰਦੀ ਸੀ ਚੱਕ ਕੇ। ਫਿਰ ਕੀ ਲੋੜਾ ਆ ਗਿਆ ਜੇ ਮੈਂ ਇੱਕ ਲੈ ਆਈ?
ਉਦੋਂ ਤੂੰ ਤਾਈ ਕੇ ਘਰੋਂ ਫਲੀਆਂ ਲੈ ਕੇ ਤੂੰ ਉਹਨੂੰ ਕਹਤਾ ਵੀ ਸਾਡੇ ਵੀ ਲੈ ਕੇ ਆਂਦੀ ਸੀ। ਅੱਜ ਤੂੰ ਚਾਚੀ ਨੂੰ ਕਹੀ ਜਾਂਦੀ ਆ, ਆਪਦੀ ਗਲਤੀ ਮੰਨ ਲੈ ਮੰਮੀ ਕਦੇ।
ਨੀ ਗਲਤੀ ਨੂੰ ਕੀ ਗਲਤੀ ਕਰ ਲਈ? ਦਸ ਰੁਪਈਆਂ ਦੀ ਚੀਜ਼ ਹੈ ਸਾਰੀ, ਇਹ ਕਿਹੜਾ ਫਿਰ ਕਰਦੀ ਤੂੰ ਬ- ਉਦੋਂ ਮੇਰੇ ਅੰਤਰੇ ਲੈਣੀ ਹੈਗੀ।
ਇਹ ਆਈ ਨਹੀਂ ਸੁਧਰਦੀ ਹੈਗੀ। ਕੋਈ ਨਾ, ਜਾ ਲੈਣ ਦੇ ਇਹਨਾਂ ਨੂੰ, ਇਹਨਾਂ ਨਾਲ ਤਾਂ ਮੈਂ ਕਰੂੰਗੀ ਗੱਲ। ਅਗਲਾ ਮੇਰੀ ਵੀ ਨਾਲ ਬੇਇੱਜ਼ਤੀ ਕਰਕੇ ਜਾਂਦਾ। ਕਰਤੂਤ ਇਹ ਕਰਦੀ ਆ ਤੇ ਮੂਹਰੋਂ ਅਗਲਾ ਬੋਲਣ ਲੱਗਿਆ ਦੇਖਦੇ ਨਹੀਂ, ਉਹ ਵੀ ਕਹਿੰਦੇ ਵੀ ਸੱਸ ਨੂੰ ਕਰਤੂਤਾਂ ਕਿਹੋ ਜਿਹੀਆਂ ਕਰਦੀਆਂ ਨੇ। ਕੋਈ ਨਾ, ਆ ਜਾਂਦੇ ਇਹਨਾਂ ਨੂੰ, ਮਿੰਟ 'ਚ ਬੇਇੱਜ਼ਤੀ ਕਰਾ ਕੇ ਰੱਖਤੀ। ਜੀ ਤੁਸੀਂ ਅੱਜ ਲੇਟ ਉੱਠੇ, ਕੰਮ ਤੇ ਨਹੀਂ ਜਾਣਾ ਸੀ?
ਉਹ ਅੱਜ ਮਾਲਕ ਨੇ ਛੁੱਟੀ ਕਰਤੀ, ਕੰਮ ਹੈ ਨਹੀਂ ਸੀਗਾ ਉੱਥੇ, ਉਹ ਕਹਿੰਦਾ ਤੁਸੀਂ ਰਹਿ ਪਓ ਅੱਜ ਘਰੇ।
ਅੱਛਾ, ਚਲ ਵਧੀਆ, ਨਾਲੇ ਮੈਂ ਤੁਹਾਡੇ ਵਾਸਤੇ ਆਲੂ ਵਾਲੇ ਪਰੌਂਠੇ ਬਣਾ ਦੂੰਗੀ।
ਹੂੰ। ਅੱਛਾ ਜੀ, ਗੱਲ ਬੁੱਝ ਲਈ ਤੁਸੀਂ, ਮੈਂ ਤੁਹਾਨੂੰ ਕਹਿਣ ਹੀ ਲੱਗਿਆ ਸੀ ਬਣਾ ਦਿਓ।
ਹੋਰ ਹੁਣ ਫਿਰ ਮਸਾਂ ਤਾਂ ਘਰੇ ਰਹੇ ਹੋ, ਨਹੀਂ ਤਾਂ ਰੋਜ਼ ਰੋਟੀ ਲੈ ਕੇ ਜਾਂਦੇ ਹੋ ਤੇ ਠੰਡੇ ਰੋਟੀ ਖਾਂਦੇ ਹੋ। ਜਦੋਂ ਨੂੰ ਰੋਟੀ ਦਾ ਟਾਈਮ ਹੁੰਦਾ, ਉਦੋਂ ਠੰਡੇ ਖਾ ਲੈਂਦੇ ਹੋ।
ਚੱਲ ਵਧੀਆ ਕਰਿਆ ਤਾਂ।
ਤੇ ਸੱਚ ਤੁਸੀਂ ਉਹਨਾਂ ਨਾਲ ਕੀਤੀ ਸੀ ਗੱਲ ਮਾਲਕ ਨਾਲ?
ਗੱਲ ਕਾਹਦੀ ਗੱਲ?
ਕਿ ਕਾਹਦੀ ਗੱਲ, ਇੱਕ ਤਾਂ ਨਾ ਤੁਹਾਡਾ ਦਿਮਾਗ ਬਹੁਤ ਘੱਟ ਹੈ। ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਮਾਲਕ ਨਾਲ ਤਨਖਾਹ ਦੀ ਗੱਲ ਕਰ ਲਓ, ਹੁਣ ਤੁਹਾਨੂੰ ਤਿੰਨ ਚਾਰ ਸਾਲ ਹੋ ਗਏ, ਉਹਨੂੰ ਕਿ ਵਧਾ ਦੇ ਮਾੜੀ ਮੋਟੀ ਤਨਖਾਹ।
ਕਰੀ ਸੀ ਮੈਂ ਗੱਲ, ਉਹ ਦੂਜੇ ਮੁੰਡੇ ਦੀ ਤਾਂ ਵਧਾਤੀ ਉਹਨੇ, ਠੀਕ ਆ। ਮੈਂ ਉਸ ਤੋਂ ਬਾਅਦ ਉਹਨੇ ਗੱਲ ਜੀ ਨਹੀਂ ਗੋਲੀ ਹੈਗੀ, ਮੁੜ ਕੇ ਮੈਂ ਕਿਹਾ ਨਹੀਂ ਹੈਗਾ। ਕੋਈ ਨਾ, ਮੈਂ ਹੁਣ ਕਰੂੰਗਾ ਗੱਲ।
ਹੋਰ ਹੁਣ ਕਰ ਲਓ ਗੱਲ, ਨਾਲੇ ਬਾਕੀਆਂ ਦੀ ਵਧਾਤੀ ਚ ਤੁਹਾਡੀ ਵਧਾਈ ਨਹੀਂ ਹੈਗੀ। ਬਸ ਸਾਰਿਆਂ ਨੂੰ ਵੱਧ ਮਿਹਨਤ ਤਾਂ ਤੁਸੀਂ ਕਰਦੇ ਹੋ, ਉਹਨੂੰ ਕਿ ਮਾੜਾ ਮੋਟਾ ਕੰਮ ਦੇਖ ਕੇ ਤਨਖਾਹ ਵਧਾਇਆ ਕਰ ਤੂੰ।
ਦੇਖਦਾ ਮੈਂ, ਜੇ ਤਾਂ ਵਧਾਤੀ ਤਨਖਾਹ ਫਿਰ ਤਾਂ ਠੀਕ ਆ, ਨਹੀਂ ਕਿਤੇ ਹੋਰ ਲੱਗ ਜੂ। ਕੰਮ ਇੰਨਾ ਕਰਾਉਂਦਾ ਗਾ, ਤਨਖਾਹ ਉਹੀ ਦੇਈ ਜਾਂਦਾ, ਕਿੰਨਾ ਟਾਈਮ ਹੋ ਗਿਆ।
ਹੋਰ ਹੁਣ ਆਪਣੇ ਨਾਲ ਦੇ ਨਾ ਉੱਥੇ ਸ਼ੋਰੂਮ ਖੁੱਲ੍ਹਿਆ ਗਾ, ਉੱਥੇ ਮੁੰਡਿਆਂ ਦੀ ਲੋੜ ਆ, ਫਿਰ ਉੱਥੇ ਤੁਸੀਂ ਟਰਾਈ ਕਰ ਲਓ ਇੱਕ ਵਾਰੀ।
ਇੱਕ ਵਾਰੀ ਪੁੱਛ ਲਾਂ ਮੈਂ, ਜੇ ਤਾਂ ਵਧਾਤੀ ਤਾਂ ਠੀਕ ਆ, ਨਹੀਂ ਫਿਰ ਉੱਥੇ ਤਾਂ ਕਰਨਾ ਹੀ ਪਊਗਾ।
ਹਾਂ ਚੱਲ ਤੁਸੀਂ ਬੈਠੋ, ਮੈਂ ਰੋਟੀ ਸਬਜ਼ੀ ਤੇ ਦੇਖਾਂ, ਪਰੌਂਠੇ ਬਣਾਉਣੀ ਆ।
ਬਣਾ ਵਧੀਆ ਜੀ, ਕਰਾਰੇ ਬਣਾ ਲਈ ਨਾਲੇ।
ਠੀਕ ਆ, ਚੰਗਾ।
ਤਾਂ ਉਹ ਕੀ ਹੋ ਗਿਆ, ਐ ਪੈ ਗਈ, ਕੀ ਹੋ ਗਿਆ?
ਕੁਛ ਨਹੀਂ ਹੋਇਆ ਜੀ, ਬਸ ਸਿਰ ਜਿਹਾ ਦੁਖੀ ਜਾਂਦਾ ਸੀਗਾ। ਬੋਲੋ, ਕੰਮ ਸੀ ਕੋਈ?
ਹਾਂ, ਮੈਂ ਤਾਂ ਐ ਕਹਿੰਦਾ ਸੀ ਮੰਮੀ ਨੀ ਦੇਖਦੀ ਕਿੱਧਰ ਗਈ ਆ, ਪਤਾ ਤੈਨੂੰ ਕੁਛ?
ਮੈਨੂੰ ਕਿਹੜਾ ਮੰਮੀ ਦੱਸ ਕੇ ਜਾਂਦੇ ਸੀ, ਮੈਂ ਤਾਂ ਜਦੋਂ ਸਫਾਈ ਕਰੀ ਜਾਂਦੀ ਸੀ ਉਦੋਂ ਦੇ ਗਏ ਹੋਇਆ। ਸਗੋਂ ਮੈਨੂੰ ਤਾਂ ਆਪ ਡਰ ਲੱਗੀ ਜਾਂਦਾ ਵੀ ਹਾਲੇ ਤੱਕ ਨਹੀਂ ਆਏ ਹੈਗੇ, ਕਿਤੇ ਹੋਰ ਨਾ ਕੋਈ ਲਾਂਭਾ ਲੈ ਕੇ ਆਣ। ਮਾਮਾ ਜੀ,
ਮੈਨੂੰ ਤਾਂ ਸਹੀ। ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਹੋਰ ਠੀਕ ਹੋ?
ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਹੋਰ ਮਾਮਾ ਜੀ ਘਰੇ ਠੀਕ ਹੈ ਸਾਰੇ?
ਵਧੀਆ ਭਾਈ, ਵਧੀਆ ਵਧੀਆ। ਹੋਰ ਭਾਈ ਜਵਾਕੋ, ਮ- ਮੰਮੀ ਤੇ ਛੋਟੀ ਦਾ ਪਿਆ ਕੁਛ ਫਰਕ?
ਹੂੰ, ਫਰਕ ਕੀ ਪੈਣਾ, ਉਹਦਾ ਅੱਗੇ ਨਾਲੋਂ ਵੀ ਵੱਧ ਗਈ।
ਅੱਛਾ।
ਹੋਰ।
ਬੜ ਹਾਂ।
ਮਾਮਾ ਜੀ ਪੁੱਛੋ ਨਾ, ਸੱਚੀ ਸਾਡਾ ਤਾਂ ਜਿਉਣਾ ਦੁੱਭਰ ਕੀਤਾ ਪਿਆ ਗਾ। ਕਦੇ ਤਾਂ ਕਿਸੇ ਦੀ ਬੋਟੀ ਚੱਕ ਲਿਆਉਂਦੀ ਆ, ਕਦੇ ਕਿਸੇ ਦੀ ਆਹ ਖੇਤ ਚੋਂ ਫਲੀਆਂ ਸਬਜ਼ੀ ਤੋੜ ਕੇ ਲਿਆਉਂਦੀ ਹੈਗੀ।
ਅੱਛਾ ਭਾਈ। ਇਹ ਤਾਂ ਭਾਈ ਬਹੁਤ ਮਾੜੀ ਗੱਲ ਹੈ।
ਅਗਲਾ ਇਹਨੂੰ ਤਾਂ ਚਾਰ ਕਹਿ ਕੇ ਜਾਂਦਾ, ਸਾਡੀ ਬੇਇੱਜ਼ਤੀ ਕਰਕੇ ਜਾਂਦਾ ਵੀ ਕੀ ਗੱਲ ਤੁਸੀਂ ਕਮਾਉਂਦੇ ਨਹੀਂ ਹੈਗੇ।
ਉਹ ਤਾਂ ਭਾਈ
ਹੁਣ ਸਾਰਾ ਕੁਝ ਘਰੇ ਹੁੰਦੇ ਹੋਏ ਵੀ ਜੇ ਇਹੋ ਜਿਹੀਆਂ ਹਰਕਤਾਂ ਕਰਨੀਆਂ ਨੇ, ਤੁਸੀਂ ਆਪ ਹੀ ਦੱਸੋ ਵੀ ਇਹ ਗੱਲਾਂ ਚੰਗੀਆਂ ਨੇਗੀਆਂ?
ਬਹੁਤ ਮਾੜੀ ਗੱਲ ਹੈ ਭਾਈ। ਭਾਈ ਆਪਾਂ ਦੇਖ ਲਓ, ਸਾਰਿਆਂ ਨੇ ਕਹਿ ਕਹਿ ਕੇ ਦੇਖ ਲਿਆ, ਉਹਦਾ ਐਂ ਕਹਿਣ ਦਾ ਤਾਂ ਮਤਲਬ ਕੋਈ ਫਾਇਦਾ ਨਹੀਂ।
ਹੂੰ। ਹੋਰ ਫਿਰ ਮਾਮਾ।
ਤੇ ਹਾਂ, ਐਂ ਕਹਿਣ ਦਾ ਤਾਂ ਵੀ ਨਾ, ਜੇ ਆਪਾਂ ਪਹਿਲਾਂ ਆਖਿਆ ਨਾ ਹੋਵੇ ਫਿਰ ਤਾਂ ਆਪਾਂ ਦੁਬਾਰੇ ਦੇਖੀਏ। ਕਹਿ ਕਹਿ ਕੇ ਸਾਰਿਆਂ ਨੇ ਕਹਿ ਕੇ ਦੇਖ ਲਿਆ, ਘੂਰ ਕੇ ਵੀ ਦੇਖ ਲਿਆ, ਐਂ ਕਹਿੰਦਾ ਫਾਇਦਾ ਨਹੀਂ। ਮੈਂ ਇੱਕ ਤਰਕੀਬ ਸੋਚੀ ਆ।
ਮਾਮਾ ਜੀ ਅਸੀਂ ਤਾਂ ਆਪ ਤੁਹਾਨੂੰ ਹੀ ਕਹਿਣੇ ਆ, ਦੇਖ ਅਸੀਂ ਤਾਂ ਸਮਝਾ ਸਮਝਾ ਕਰਕੇ ਥੱਕ ਗਏ।
ਹਾਂ
ਹਾਂ।
ਤੁਸੀਂ ਦੇਖੋ ਜੇ ਤੁਹਾਡੇ ਤੋਂ ਭਾਈ ਸਮਝਾਈ ਜਾਂਦੇ ਸਮਝਾ ਦੋ, ਨਹੀਂ ਅਸੀਂ ਤਾਂ ਰਹਿ ਨਹੀਂ ਸਕਦੇ ਉਹਦੇ ਨਾਲ।
ਨਾ ਵੀ ਇਹ ਤਾਂ ਕੰਮ ਗਲਤ ਆ ਉਹਦਾ। ਭਾਈ ਆਪਾਂ ਐਂ ਕਰਦੇ ਆ, ਇੱਕ ਮੈਂ ਤਰਕੀਬ ਸੋਚੀ ਆ, ਉਰੇ ਤੁਹਾਨੂੰ ਦੱਸਾਂ, ਤੇ ਆਪਾਂ ਉਹ ਉਵੇਂ ਖੇਡਾਂਗੇ ਫਿਰ।
ਹਾਂ।
ਤੇ ਐਂ ਕਰ
ਹੂੰ
ਐਂ ਕਰ।
ਬਸ ਠੀਕ ਆ ਮਾਮਾ ਜੀ, ਜਿਵੇਂ ਤੁਸੀਂ ਕਹਿਣ ਨਾ, ਕੀ ਪਤਾ ਆਹ ਤਰਕੀਬ ਨਾਲ ਸੁਧਰ ਹੀ ਜਾਵੇ।
ਹਾਂ ਭਾਈ, ਹਾਂ ਨਾ ਵੀ ਪੱਕਾ ਇਹ ਤਰਕੀਬ ਪੱਕਾ ਕੰਮ ਕਰੂਗੀ, ਊਂ ਤਾਂ ਕੋਈ ਫਾਇਦਾ ਨਹੀਂ ਕਹਿਣ ਦਾ।
ਬਸ ਠੀਕ, ਬਸ ਮਾਮਾ ਜੀ ਇਹੀ ਤਰਕੀਬ ਕੰਮ ਕਰੂਗੀ।
ਹੂੰ।
ਹਾਂ, ਆਹੀ ਦੇਖਦੇ ਆ ਭਾਈ।
ਲੈ ਮੰਮੀ ਵੀ ਆਈ ਗਈ।
ਹੋਰ ਕੀ।
ਨਹੀਂ ਮੈਂ ਮਰ ਜਾ ਮੇਰੇ।
ਹਾਂ, ਹੋਰ ਭਾਈ,
ਕਦੋਂ?
ਪਿਆ ਬੇਬੇ।
ਹੋਰ ਜਾਂ ਜਮਾ ਵਧੀਆ, ਸਾਰੇ ਠੀਕ ਨੇ ਭੈਣੇ, ਤੂੰ ਦੱਸ, ਹੋਰ ਠੀਕ ਹੈ?
ਹੋਰ ਘਰੇ ਪਰਿਵਾਰ ਠੀਕ ਹੈ? ਹਾਂ ਵਧੀਆ, ਹਾਂ ਵਧੀਆ ਹੈ ਬਾਈ ਮੈਂ ਤਾਂ।
ਅੱਛਾ ਅੱਛਾ।
ਹੂੰ, ਹੋਰ ਦੱਸ।
ਬਸ ਬਸ ਵਧੀਆ। ਮੈਂ ਕਿਹਾ ਚੱਲ ਜਾ ਆਉਣੇ ਭੈਣ ਕੋਲੇ, ਮੈਂ ਭੈਣ ਦਾ ਪਤਾ ਲੈ ਆਈਏ ਮੈਂ ਕਿਹਾ।
ਹਾਂ, ਤੁਸੀਂ ਨੀ ਦੱਸਿਆ ਹੀ ਨਹੀਂ ਮੈਨੂੰ ਵੀ ਮਾਮਾ ਆਇਆ ਹੈਗਾ।
ਹੁਣੀ ਆਇਆ ਸੀ ਮੰਮੀ ਮਾਮਾ।
ਹੁਣੀ ਆਇਆ ਸੀ?
ਹਾਂ ਹਾਂ ਭਾਈ, ਹੁਣੀ ਆਇਆ ਸੀ ਮੈਂ ਤਾਂ ਹਜੇ।
ਹਾਂ, ਫਿਰ ਚਾਹ ਪਾਣੀ ਦੇ ਤਾ?
ਬਸ ਚਾਹ ਧਰੀ ਹੋਈ ਆ, ਚਾਹ ਲਿਆਉਣੀ ਆ ਮੈਂ।
ਹਾਂ ਭਾਈ, ਪਾਣੀ ਪੀ ਕੇ ਹਟਿਆ ਹਜੇ, ਪਾਣੀ ਪੀ ਕੇ ਹਟਿਆ, ਚਾਹ ਧਰੀ ਆ ਕਹਿੰਦੇ।
ਚਾਹ ਲਿਆਂਦੀ? ਲੈ ਆਹ ਕੱਪ ਚ ਲਿਆ ਦੇ ਤੇਰੇ ਮਾਮੇ ਨੂੰ ਚਾਹ।
ਮੰਮੀ ਇਹ ਕੱਪ ਤੂੰ ਕਿੱਥੋਂ ਲਈ ਆ ਹੁਣ?
ਉਹ ਭਾਈ ਆਇਆ ਸੀ ਵੇਚਣ ਵਾਲਾ, ਮੈਂ ਉਹ ਤੋਂ ਲੈ।
ਤੇ ਫਿਰ ਜੇ ਲੈਣੇ ਸੀ ਸੈੱਟ ਲੈਣੇ ਸੀ ਪੂਰਾ, ਇੱਕ ਕਾਹਤੋਂ ਲੈ ਕੇ ਆਈ ਆ?
ਨਹੀਂ, ਉਹ ਤਿੜੇ ਵੇ ਸੀਗੇ, ਫਿਰ ਮੈਨੂੰ ਇਹੀ ਵਧੀਆ ਲੱਗਿਆ, ਫਿਰ ਮੈਂ ਇੱਕੋ ਹੀ ਲੈ ਆਈ।
ਅੱਛਾ।
ਹਾਂ।
ਤੇ
ਭਾਈ ਐਂ ਕਰੋ, ਚਾਹ ਨੂੰ ਤਾਂ ਰਹਿਣ ਦਿਓ, ਚਾਹ ਤਾਂ ਮੈਨੂੰ ਕਾਹਲੀ ਆ, ਜਾ ਕੇ ਉੱਥੇ ਹੀ ਪੀਵਾਂਗੇ। ਐਂ ਕਰੋ, ਬੈਗ 'ਚ ਪਾ ਲਓ ਕੱਪੜੇ, ਨ- ਵਿੱਚ ਹੀ ਪਾ ਲਓ ਕੱਪ, ਤੇ ਉੱਥੇ ਹੀ ਪੀਵਾਂਗੇ ਚਾਹ ਚੂਹ ਤਾਂ ਆਪਾਂ।
ਕੱਪੜੇ ਕਾਹਦੇ ਵਾਸਤੇ ਬਾਈ?
ਭਾਈ ਤੁਹਾਨੂੰ ਪਤਾ ਨਹੀਂ ਕਿਸੇ ਗੱਲ ਦਾ, ਦੱਸਿਆ ਨਹੀਂ ਮੁੰਡੇ ਨੇ ਕੁਛ?
ਨਾ, ਮੈਨੂੰ ਤਾਂ ਦੱਸਿਆ ਨਹੀਂ ਇਹਨਾਂ ਨੇ।
ਕਿਉਂ ਭਾਈ ਮੁੰਡਿਆ, ਦੱਸਿਆ ਨਹੀਂ ਮਾਤਾ ਨੂੰ ਕੁਛ ਤੂੰ?
ਉਹ ਮੈਂ ਤਾਂ ਤਾਂ ਨਹੀਂ ਦੱਸਿਆ ਮਾਮਾ ਵੀ ਇਹ ਟੈਨਸ਼ਨ ਲੈ ਜੂਗੀ, ਤੂੰ ਹੀ ਦੱਸ ਦੇ ਹੁਣ ਇਹਨੂੰ ਸਾਰੀ ਗੱਲ।
ਮੈਂ ਤਾਂ ਹੁਣ ਦੱਸੀ ਦੇਣਾ ਮਾ ਉਹਦਾ ਭਾਈ ਆਇਆ, ਤੁਹਾਡੇ ਮੁੰਡੇ ਦੀ ਗਈ ਨੌਕਰੀ, ਕਰਜ਼ਾ ਚੜ ਗਿਆ ਬਹੁਤ ਜ਼ਿਆਦਾ ਸਿਰ ਆ, ਘਰ ਵੀ ਹੋ ਗਿਆ ਗਹਿਣੇ, ਤੇ ਇਹ ਤਾਂ ਹੁਣ ਟਾਈਮ ਪਾਸ ਕਰਨਗੇ, ਮਤਲਬ ਸਾਰੀ ਉਮਰ ਕਰਜ਼ਾ ਲਾ ਦੇਣ, ਵਧੀਆ ਲਹਿੰਦਾ ਨਹੀਂ, ਕਰਜ਼ਾ ਬਹੁਤ ਜ਼ਿਆਦਾ ਹੋ ਗਿਆ।
ਹਾਂ ਹਾਂ। ਅੱਛਾ।
ਤੁਹਾਨੂੰ ਮੈਂ ਲੈਣ ਆਇਆ, ਤੁਸੀਂ ਜਾ ਕੇ ਉੱਥੇ ਅਮ, ਆਪਦਾ ਆਪਣੇ ਪਰਿਵਾਰ 'ਚ ਜਾ ਕੇ ਰਹੋ ਉੱਥੇ, ਰੋਟੀ ਇਹਦਾ ਆਪਦਾ ਖਰਚਾ ਮਸਾਂ ਚਲਾਉਣਗੇ। ਤੁਹਾਨੂੰ ਹੁਣ ਉੱਥੇ ਜਾਣਾ, ਤੁਸੀਂ ਉੱਥੇ ਜਾ ਕੇ ਆਪਦਾ ਰੋਟੀ ਪਾਣੀ ਖਾਇਓ, ਚਲਾਇਓ।
ਨਾ ਮੈਂ ਹੁਣ ਤੇਰੇ ਪਰਿਵਾਰ ਚ ਕਿਵੇਂ ਰਹਿੰਦੀ ਸੋਹਣੀ ਲੱਗੀ ਮੂਹਰੇ, ਮੈਨੂੰ ਨੀਵੀਂ ਹੋ ਕੇ ਰਹਿਣਾ ਪਊਗਾ।
ਉਹ ਨਹੀਂ ਭੈਣੇ, ਤੇਰੇ ਕੋਲ ਵੀ ਕਲਾ ਹੈਗੀ ਆ, ਤੇਰੇ ਕੋਲ ਹੱਥ ਦੀ ਸਫਾਈ ਦੀ ਜਿਹੜੀ ਕਲਾ, ਤੂੰ ਵਗ ਜਾ ਕਰ ਦਸ ਵੀਹ ਮਿੰਟ ਬਸ ਹੱਥ ਦੀ ਸਫਾਈ ਕਰ ਲਿਆ ਕਰ ਤੇ ਆਈਂ ਆਪਦਾ ਘਰ ਜੋੜ ਲੇਂਗੀ, ਘਰ ਬਣ ਜੂਗਾ।
ਐ ਮੈਂ ਤੇਰੇ ਪਿੰਡ ਜਾ ਕੇ ਸੋਹਣੀ ਨਹੀਂ ਲੱਗਦੀ ਹੈਗੀ ਚੋਰੀਆਂ ਕਰਦੀ, ਤੇਰੀ ਬੇਇੱਜ਼ਤੀ ਹੋਊਗੀ। ਐ ਚੋਰੀ ਦੀਆਂ ਚੀਜ਼ਾਂ ਨਾਲ ਨਹੀਂ ਘਰ ਵੱਜਦੇ ਹੁੰਦੇ, ਆਪਦੀ ਮਿਹਨਤ ਦੀ ਕਮਾਈ ਨਾਲ ਚੋ- ਘਰ ਵੱਜਦੇ ਹੁੰਦੇ ਨੇਗੇ।
ਅੱਛਾ ਭੈਣੇ, ਤੈਨੂੰ ਉੱਥੇ ਬੇਇੱਜ਼ਤੀ ਮਹਿਸੂਸ ਹੁੰਦੀ ਆ, ਇੱਥੇ ਜੇ ਤੂੰ ਸਾਰਾ ਦਿਨ ਲੋਕਾਂ ਦਾ ਸਮਾਨ ਚੱਕਦੀ ਆ ਤੇ ਆਪਦੇ ਨੂੰਹ ਪੁੱਤ ਦੀ ਬੇਇੱਜ਼ਤੀ ਕਰਾਉਣੀ ਆ, ਇਹ ਬੇਇੱਜ਼ਤੀ ਨਹੀਂ?
ਨਹੀਂ, ਮੈਂ ਨਹੀਂ ਜਾਂਦੀ ਹੈਗੀ, ਮੈਂ ਤਾਂ ਆਪਦੇ ਨੂੰਹ ਪੁੱਤ ਦੇ ਕੋਲ ਹੀ ਰਹੂੰ। ਹਾਂ, ਹੁਣ ਮੈਨੂੰ ਪਤਾ ਲੱਗ ਗਿਆ ਬਾਈ ਤੂੰ ਮੈਨੂੰ ਕੀ ਗੱਲ ਕਹਿਣਾ ਹੈਗਾ, ਹੁਣ ਮੈਨੂੰ ਸਮਝ ਲੱਗ
ਬੇਬੇ, ਆਪਣਾ ਘਰ ਵੀ ਨਹੀਂ ਕਿਤੇ ਗਿਆ, ਠੀਕ ਆ, ਤੇ ਮੇਰੀ ਨੌਕਰੀ ਵੀ ਨਹੀਂ ਕਿਤੇ ਗਈ। ਇਹਦਾ ਤੈਨੂੰ ਅਸੀਂ ਸਮਝਾਉਣ ਲਈ ਉਹ ਕਰਿਆ ਸੀਗਾ ਸਾਰਾ ਕੁਝ, ਠੀਕ ਹੈ? ਵਧੀਆ ਤੈਨੂੰ ਸਮਝ ਆ ਗਈ। ਐਵੇਂ ਲੋਕਾਂ ਦੇ ਘਰੇ ਨਿੱਕੇ ਨਿੱਕੇ ਚੀਜ਼ਾਂ ਚੱਕ ਕੇ ਨਾ ਆਪਦਾ ਘਰ ਨਹੀਂ ਬਣਦਾ ਹੁੰਦਾ। ਐਵੇਂ ਬੇਇੱਜ਼ਤੀ ਕਰਾਈ ਦਾ ਕੀ ਫਾਇਦਾ ਜਦੋਂ ਆਪਣੇ ਸਾਰਾ ਕੁਝ ਹੈਗਾ।
ਗਈ। ਅੱਜ ਤੋਂ ਬਾਅਦ ਮੈਂ ਚੋਰੀ ਨਹੀਂ ਕਰਦੀ, ਮੈਂ ਆਪਦੇ ਨੂੰਹ ਪੁੱਤ ਤੋਂ ਪਰੇ ਨਹੀਂ ਹੋ ਸਕਦੀ, ਮੈਂ ਇਹਨਾਂ ਦੇ ਕੋਲ ਹੀ ਰਹੂੰਗੀ। ਲੈ ਚੰਗਾ ਪੁੱਤ, ਤੂੰ ਰੋਟੀ ਬਣਾ, ਮੈਂ ਕੰਮ ਜਾ ਆਵਾਂ।
ਨਾ ਮੰਮੀ, ਹੁਣ ਤੁਸੀਂ ਕਿੱਥੇ ਜਾਣਾ?
ਮੈਨੂੰ ਕੋਈ ਜ਼ਰੂਰੀ ਕੰਮ ਯਾਦ ਆ ਗਿਆ।
ਲੈ ਮੰਮੀ, ਇਹੋ ਜਿਹਾ ਕਿਹੜਾ ਜ਼ਰੂਰੀ ਕੰਮ ਆ ਜਿਹੜਾ ਤੁਹਾਨੂੰ ਮਾਮਾ ਜੀ ਨਾਲੋਂ ਜ਼ਿਆਦਾ ਜ਼ਰੂਰੀ ਆ?
ਆ ਮੈਂ ਤ- ਤੇਰੀ ਤਾਈ ਦੀਆਂ ਚੱਪਲੀਆਂ ਚੱਕ ਲਈ ਨਵੀਆਂ, ਮੈਂ ਪੁਰਾਣੀਆਂ ਉੱਥੇ ਧਰੇ, ਮੈਂ ਇਹ ਮੋੜ ਕੇ ਆਉਣੀ ਹੈਗੀ, ਬਦਲ ਕੇ ਲਿਆਉਣੀ।
ਹਾਂ।
ਮੋੜਿਆ ਮੰਮੀ।
ਚਲੋ।
ਹੋਰ ਕੁੜੇ, ਤੂੰ ਤਾਂ ਮੇਰੀਆਂ ਨਵੀਆਂ ਚੱਪਲਾਂ ਚੱਕ ਲਿਆ।
ਨਹੀਂ ਕਹਿੰਦਾ ਭਾਈ, ਮੈਂ ਤਾਂ ਬਦਲਣ ਆਉਂਦੀ ਸੀ। ਲੈ ਫੜ, ਤੂੰ ਆਪਦੀਆਂ ਚੱਪਲੀਆਂ ਲੈ, ਤੇਰੀਆਂ ਪੁਰਾਣੀਆਂ ਮੈਨੂੰ ਦੇ। ਅੱਜ ਤੋਂ ਮੈਂ ਗਲਤੀ ਨਹੀਂ ਕਰਦੀ ਹੈਗੀ, ਬਥੇਰੀਆਂ ਮੈਂ ਤੇ ਚੱਕੀਆਂ, ਤੁਸੀਂ ਮੈਨੂੰ ਮਾਫ ਕਰੀ।
ਮਾਫ ਤਾਂ ਮੈਂ ਕਰ ਦੂੰਗੀ, ਸ਼ੁਕਰ ਹੈ ਜੇ ਤੂੰ ਸਮਝ ਗਈ।